ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਜੇ ਅਸੀਂ ਲੋਨ ਲੈ ਲੈਂਦੇ ਆ, ਅਗਰ ਅਸੀਂ ਲੋਨ ਨਹੀਂ ਮੋੜ ਪਾਉਂਦੇ ਤਾਂ ਬੈਂਕ ਸਾਡੇ ਤੇ ਕੀ ਕਾਰਵਾਈ ਕਰ ਸਕਦੀ ਆ, ਜਾਂ ਕੀ ਸਾਨੂੰ ਡਰਨ ਦੀ ਕੋਈ ਲੋੜ ਹੈਗੀ ਜਾਂ ਕੋਈ ਡਰਨ ਦੀ ਲੋੜ ਨਹੀਂ ਹੈਗੀ। ਇਹਦੇ ਤੇ ਤੁਹਾਡੇ ਨਾਲ ਅੱਜ ਮੈਂ ਗੱਲਬਾਤ ਕਰੂੰਗਾ ਔਰ ਤੁਹਾਡਾ ਮਨ ਦਾ ਜਿਹੜਾ ਡਰ ਹੈ ਉਹ ਚੱਕਣ ਦੀ ਕੋਸ਼ਿਸ਼ ਕਰੂੰਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਦੋਂ ਅਸੀਂ ਲੋਨ ਲੈ ਲੈਂਦੇ ਆ, ਲੋਨ ਲੈ ਕੇ ਲੋਨ ਨੂੰ ਮੋੜਨਾ ਸਾਡਾ ਫਰਜ਼ ਹੈਗਾ, ਮੋੜਨੀ ਚਾਹੀਦੀ ਆ ਲੋਨ, ਮਤਲਬ ਜਿਹੜਾ ਆਪਾਂ ਨੇ ਖਰੀਦ ਲਿਆਗਾ। ਤੇ ਬੈਂਕ ਤੋਂ ਲੋਨ ਲੈ ਕੇ ਉਹਨੂੰ ਮੋੜਨਾ, ਅਗਰ ਤੁਸੀਂ ਮੋੜਦੇ ਹੋ ਤਾਂ ਸਹੀ ਸਲਾਮਤ ਤੁਹਾਡਾ ਕ੍ਰੈਡਿਟ ਵੀ ਠੀਕ ਰਹਿੰਦਾ, ਤੁਹਾਡਾ ਸਿਬਲ ਠੀਕ ਰਹਿੰਦਾਗਾ ਤੇ ਤੁਹਾਨੂੰ ਨੰਬਰ ਠੀਕ ਮਿਲਦੇ ਨੇ, ਗਾਹਾਂ ਲੋਨ ਮਿਲ ਜਾਂਦਾ। ਲੇਕਿਨ ਕਈ ਵਾਰੀ ਮਜਬੂਰੀਆਂ ਹੋ ਜਾਂਦੀਆਂ ਨੇ ਕਿ ਅਸੀਂ ਲੋਨ ਨਹੀਂ ਚੁਕਾ ਪਾਉਂਦੇ, ਫੇਰ ਅਸੀਂ ਕੀ ਕਰੀਏ? ਕਿਉਂਕਿ ਮੈਂ ਸਰਪੰਚ ਹੋਣ ਦੇ ਨਾਤੇ ਬਹੁਤ ਲੋਕਾਂ ਦੇ ਲੋਨ ਐਡਜਸਟ ਕਰਾਏ ਨੇ। ਉਹ ਕਿਵੇਂ ਲੋਨ ਐਡਜਸਟ ਹੁੰਦੇ ਨੇ, ਕਿਵੇਂ ਅਗਰ ਤੁਸੀਂ ਲੋਨ ਲੈ ਲੈਂਦੇ ਹੋ, ਲੋਨ ਨਹੀਂ ਮੋੜ ਪਾਉਂਦੇ। ਮੈਂ ਤੁਹਾਨੂੰ ਇੱਕ ਉਦਾਹਰਨ ਦੇ ਤੌਰ ਤੇ ਦੱਸਦਾ। ਮੈਂ ਇੱਕ ਮੇਰੇ ਦੋਸਤ ਨੂੰ ਲੋਨ ਦਵਾਇਆ, ਲਿਮਟ ਦਵਾਈ, ਜਿਹੜੀ ਲਿਮਟ ਹੈਗੀ ਸੀਗੀ 10 ਲੱਖ ਦੀ, ਵੱਧ ਕੇ ਦੋਸਤੋ ਉਹ ਚਲੀ ਗਈ 35 ਲੱਖ ਤੇ। ਲੇਕਿਨ ਉਹ ਤੋਂ ਲਿਮਟ ਮੋੜੀ ਨਾ ਗਈ। ਉਹਦੇ ਕੋਲ ਫਿਰ ਬਾਅਦ ਦੇ ਵਿੱਚ ਕੁਝ ਪੈਸੇ ਆ ਗਏ ਤਾਂ ਉਹ ਕਹਿਣ ਲੱਗਾ, ਯਾਰ ਮੈਨੂੰ ਸਰਪੰਚ ਸਾਹਿਬ ਕਿਸੇ ਤਰ੍ਹਾਂ ਮੇਰਾ ਉਹ ਕਰਾਓ। ਮੈਂ ਮੈਨੇਜਰ ਨਾਲ ਗੱਲ ਕਰੀ ਤਾਂ ਦੋਸਤੋ ਉਹਦਾ ਜਦੋਂ ਮਤਲਬ ਉਹਨੇ ਵਾਪਸ ਕਰੇ ਪੈਸੇ ਤਾਂ ਮੈਨੇਜਰ ਨੇ ਉਹਨੂੰ ਕਿਹਾ ਵੀ ਦੱਸ ਕਿੰਨੇ ਘੱਟ ਕਰਾਂ। ਉਹ ਕਹਿੰਦਾ ਜੀ ਚਲੋ 5-4 ਲੱਖ ਘੱਟ ਕਰ ਲਓ। ਉਹ ਕਹਿੰਦਾ ਹੋਰ ਦੱਸ। ਉਹ ਕਹਿੰਦਾ ਜੀ ਚੱਲ 10 ਕਰ ਦਿਓ ਘੱਟ। ਮਤਲਬ ਫਿਰ ਉਹ ਕਹਿੰਦਾ ਜੀ ਮੇਰਾ ਸਾਰਾ ਵਿਆਜ ਛੱਡ ਦਿਓ। ਉਹ ਕਹਿੰਦਾ ਚੱਲ ਮੈਂ ਵਿਆਜ ਵੀ ਛੱਡ ਦਿੰਦਾ, ਹੋਰ ਦੱਸ ਕੀ ਫਾਇਦਾ ਕਰਾਂ। ਮੈਂ ਕਿਹਾ ਮੈਨੇਜਰ ਸਾਹਿਬ, ਗੱਲ ਇਹ ਆ ਵੀ ਇਹਦਾ ਆਪਣੇ ਮੂਲ ਦੇ ਵਿੱਚੋਂ ਘੱਟ ਕਰ ਦਿਓ ਜਿੰਨਾ ਕਰ ਸਕਦੇ ਹੋ। ਕਹਿੰਦਾ ਸਰਪੰਚ ਸਾਹਿਬ ਕਿੰਨਾ ਕਰਾਂ? ਤੁਸੀਂ ਹੈਰਾਨ ਮੰਨੋਗੇ, 10 ਲੱਖ ਦੀ ਲਿਮਟ 3.5 ਲੱਖ ਰੁਪਇਆ ਸਿਰਫ ਭਰਿਆ, 35 ਲੱਖ ਰੁਪਇਆ ਬਣਿਆ ਹੋਇਆ, 3.5 ਲੱਖ ਰੁਪਇਆ ਸਿਰਫ ਉਹਦੇ ਭਰ ਕੇ ਉਹਦੀ ਐਡਜਸਟਮੈਂਟ ਕਰਾ ਦਿੱਤੀ। ਇਹ ਐਡਜਸਟਮੈਂਟ ਹੁੰਦੀ ਕਿਵੇਂ ਆ, ਇਹਦੇ ਉੱਤੇ ਤੁਹਾਨੂੰ ਜਾਣਕਾਰੀ ਦਿੰਦਾ। ਦੋਸਤੋ, ਜਦੋਂ ਆਪਾਂ ਲੋਨ ਲੈ ਕੇ ਲੋਨ ਭਰ ਨਹੀਂ ਪਾਉਂਦੇ, ਆਪਣੀ ਕਿਸ਼ਤ ਟੁੱਟ ਜਾਂਦੀ ਹੈ। ਮੰਨ ਲਓ ਤੁਸੀਂ ਆਪਾਂ ਪਹਿਲਾਂ ਜਦੋਂ ਸਭ ਤੋਂ ਪਹਿਲਾਂ ਆਪਾਂ ਨੂੰ ਟੈਲੀਫੋਨ ਆਉਣ ਲੱਗਦੇ ਨੇ ਜਿਹੜੇ ਬੈਂਕ ਵੱਲੋਂ ਹੁੰਦੇ ਨੇ। ਇੱਕ ਤਾਂ ਆਪਣਾ ਰਾਈਟ ਤੁਹਾਨੂੰ ਪਤਾ ਹੋਣਾ ਚਾਹੀਦਾ। ਤੁਹਾਨੂੰ ਕੋਈ ਵੀ, ਇੱਕ ਤਾਂ ਤੁਹਾਡੇ ਨਾਲ ਤੁਹਾਨੂੰ ਕੋਈ ਡਰਾ ਨਹੀਂ ਸਕਦਾ। ਤੁਹਾਨੂੰ ਕੋਈ ਡਰਾਉਣ ਦੀ ਕੋਸ਼ਿਸ਼ ਕਰਦਾ ਤਾਂ ਤੁਸੀਂ ਉਹਨੂੰ ਮਤਲਬ ਮੂਹਰੋਂ ਚੈਲੰਜ ਕਰ ਸਕਦੇ ਹੋ। ਅਗਰ ਤੁਹਾਨੂੰ ਕੋਈ ਆ ਕੇ ਘਰੇ ਧਮਕਾਉਂਦਾ ਹੈ, ਉਹ ਨਹੀਂ ਧਮਕਾ ਸਕਦਾ। ਅਗਰ ਤੁਹਾਡੇ ਕੋਈ ਬੇਟਾਈਮਾ ਘਰੇ ਆਉਂਦਾ, ਬਿਲਕੁਲ ਨਹੀਂ ਉਹ ਤੁਹਾਡੇ ਘਰੇ ਬੇਟਾਈਮਾ ਆ ਸਕਦਾ। 7 ਵਜੇ ਤੋਂ ਪਹਿਲਾਂ ਪਹਿਲਾਂ ਬੈਂਕ ਦਾ ਕੋਈ ਵੀ ਕਰਮਚਾਰੀ ਤੁਹਾਨੂੰ ਆ ਕੇ ਕਹਿ ਸਕਦਾਗਾ ਸਿਰਫ ਕਿ ਤੁਸੀਂ ਲੋਨ ਭਰੋ। ਹੁਣ ਦੋਸਤੋ, ਸਭ ਤੋਂ ਪਹਿਲਾਂ ਜਦੋਂ ਆਪਾਂ ਸਭ ਤੋਂ ਪਹਿਲੀ ਮਤਲਬ ਜਦੋਂ ਆਪਾਂ ਕਿਸ਼ਤ ਨਹੀਂ ਭਰ ਸਕਦੇ ਤਾਂ ਇੱਕ ਫੇਅਰ ਪ੍ਰੈਕਟਿਸ ਕੋਡੇਸ, ਇਸ ਚ ਤੁਹਾਡਾ ਮਤਲਬ ਚਲਿਆ ਜਾਂਦਾ ਹੈ। ਇਹਦੇ ਤੇ ਸਿਰਫ ਬੈਂਕ ਨੇ ਕੀ ਕਰਨਾ ਹੁੰਦਾ? ਸਿਰਫ ਤੁਹਾਨੂੰ ਫੋਨ ਕਰਨਾ ਹੁੰਦਾਗਾ ਕਿ ਤੁਹਾਡੀ ਜੀ ਕਿਸ਼ਤ ਲੇਟ ਹੋ ਗਈ, ਤੁਸੀਂ ਕਿਸ਼ਤ ਭਰੋ, ਤੇ ਇੰਨਾ ਹੀ, ਇਦੂੰ ਵੱਧ ਹੋਰ ਕੁਝ ਨਹੀਂ। ਉਹਨਾਂ ਨੇ ਸਿਰਫ ਤੁਹਾਨੂੰ ਯਾਦ ਕਰਾਉਣਾਗਾ। ਲੇਕਿਨ ਜਦੋਂ ਫਿਰ ਹੋਰ ਮਤਲਬ ਟਾਈਮ ਲੰਘ ਜਾਂਦਾਗਾ, ਜਦੋਂ ਦੂਜੀ ਕਿਸ਼ਤ ਵੀ ਨੇੜੇ ਆਉਣ ਲੱਗ ਜਾਂਦੀ ਆ, ਫਿਰ ਇਹ ਆ ਜਾਂਦਾ ਪ੍ਰਾਈਵੇਸੀ ਐਂਡ ਕੌਨਫੀਡੈਂਸ਼ੀਅਲਿਟੀ। ਇਹਦੇ 'ਚ ਕੀ ਕਰਨਾ ਹੁੰਦਾ ਬੈਂਕ ਨੇ ਕਿ ਤੁਹਾਨੂੰ ਬਾਰ-ਬਾਰ ਤੁਹਾਨੂੰ ਮਤਲਬ ਫੋਨ ਕਰਨੇ ਨੇ, ਬਾਰ-ਬਾਰ ਤੁਹਾਨੂੰ ਕਹਿਣਾਗਾ ਕਿ ਤੁਸੀਂ ਲੋਨ ਭਰੋ ਜੀ, ਤੁਹਾਡੀ ਕਿਸ਼ਤ ਲੇਟ ਹੋ ਗਈ। ਉਹਦੇ ਲਈ ਤੁਹਾਨੂੰ ਉਹ ਬਾਰ-ਬਾਰ ਫੋਨ ਕਰਦੇ ਨੇ ਤੇ ਕਦੇ-ਕਦੇ ਤੁਹਾਨੂੰ ਉਹ ਆ ਕੇ ਘਰੇ ਆ ਕੇ ਵੀ ਤੁਹਾਨੂੰ ਉਹ ਮਤਲਬ ਕਹਿ ਸਕਦੇ ਨੇਗੇ ਕਿ ਤੁਹਾਡੀ ਲੋਨ ਦੀ ਕਿਸ਼ਤ ਹੈ ਜਿਹੜੀ ਉਹ ਲੇਟ ਹੈ ਜੀ, ਤੁਸੀਂ ਕਿਸ਼ਤ ਭਰੋ। ਲੇਕਿਨ ਤੁਸੀਂ ਜੇ ਫੇਰ ਵੀ ਨਹੀਂ ਭਰਦੇ, ਫਿਰ ਅੱਗੇ ਤੀਜੀ ਸਟੈਪ ਆ ਜਾਂਦਾ ਰਿਕਵਰੀ ਏਜੰਟ। ਫਿਰ ਉਹਨਾਂ ਦੇ ਜਿਹੜੇ ਰਿਕਵਰੀ ਏਜੰਟ ਹੁੰਦੇ ਨੇ, ਉਹ ਦੋਸਤੋ ਤੁਹਾਡੇ ਕੋਲ ਗੇੜਾ ਮਾਰਨਾ ਸ਼ੁਰੂ ਕਰਦੇ ਨੇ। ਰਿਕਵਰੀ ਏਜੰਟ ਆ ਕੇ ਤੁਹਾਨੂੰ ਫਿਰ ਤੁਹਾਨੂੰ ਮੈਂਟਲੀ ਤੌਰ ਤੇ ਡਰਾਉਂਦਾ ਹੈ ਕਿ ਜੇ ਤੁਸੀਂ ਲੋਨ ਨਾ ਭਰਿਆ, ਤੁਹਾਡੇ ਤੇ ਕੇਸ ਹੋ ਜਾਊਗਾ, ਤੁਹਾਡੇ ਤੇ ਆਹ ਹੋ ਜਾਊਗਾ, ਤੁਸੀਂ ਜੇ ਲੋਨ ਨਾ ਭਰਿਆ ਤਾਂ ਤੁਹਾਨੂੰ ਮਤਲਬ ਜੇਲ੍ਹ ਹੋ ਜਾਊ, ਤੁਹਾਨੂੰ ਮਤਲਬ ਹਰ ਇੱਕ ਤਰ੍ਹਾਂ ਦਾ ਡਰਾਵਾ ਦਿੰਦਾ ਹੈ। ਲੇਕਿਨ ਉਹਦੇ ਬਾਵਜੂਦ ਵੀ ਜੇ ਤੁਹਾਡੇ ਕੋਲ ਪੈਸੇ ਹੈ ਹੀ ਨਹੀਂਗੇ, ਤਾਂ ਤੁਸੀਂ ਪੈਸੇ ਭਰੋਗੇ ਤਾਂ ਤਾਂ ਹੀ ਜੇ ਤੁਹਾਡੇ ਕੋਲ ਪੈਸੇ ਹੋਣਗੇ। ਉਸ ਤੋਂ ਬਾਅਦ ਦੋਸਤੋ ਫਿਰ ਕੀ ਹੁੰਦਾ ਹੈਗਾ? ਫਿਰ ਬੈਂਕ ਕੋਰਟ ਦਾ ਮਤਲਬ ਉਹ ਕਰਦੀ ਹੈ, ਜਿਹਦੇ 'ਚ ਤੁਹਾਡੇ ਕੋਲੋਂ ਜਿਹੜੇ ਚੈੱਕ ਸਾਈਨ ਕਰਾਏ ਹੁੰਦੇ ਨੇ, ਹੋਰ ਲੈਟਰ ਸਾਈਨ ਕਰਾਏ ਹੁੰਦੇ ਨੇ, ਉਹਦੇ ਤਹਿਤ ਜਿਹੜੀ ਤੁਹਾਨੂੰ ਲੀਗਲੀ ਤੁਹਾਡੇ ਤੇ ਕਾਰਵਾਈ ਹੋ ਸਕਦੀ ਆ, ਉਹ ਹੁੰਦੀ ਹੈ ਕਿ ਚੈੱਕ ਦੀ ਤੁਹਾਡੇ ਤੇ 138 ਦਾ ਕੇਸ ਹੋਏਗਾ, ਜਿਹੜਾ ਚੈੱਕ ਬਾਉਂਸ ਵਾਲਾ, ਉਹਦੇ 'ਚ ਬੈਂਕ ਜਾ ਸਕਦੀ ਹੈ, ਜਿਹਦੇ 'ਚ 2 ਸਾਲ ਦੀ ਸਜ਼ਾ ਹੁੰਦੀ ਹੈ। ਲੇਕਿਨ ਕਦੇ ਵੀ ਬੈਂਕ ਇਸ ਪਾਸੇ ਜਾਂਦਾ ਨਹੀਂ। ਜਦੋਂ ਲਾਲ ਲਕੀਰ ਵੀ ਤੁਸੀਂ, ਜਦੋਂ ਮੰਨ ਲਓ ਤੁਸੀਂ ਇਹੀ ਉਹਨਾਂ ਨੂੰ ਬੈਂਕ ਨੂੰ ਇਹ ਲੱਗਣ ਲੱਗ ਜੇ ਕਿ ਇਹ ਬੰਦਾ ਜਾਣਬੁੱਝ ਕੇ ਪੈਸੇ ਨਹੀਂ ਭਰ ਰਿਹਾ। ਉਸ ਤੋਂ ਬਾਅਦ ਦੋਸਤੋ ਦੂਸਰਾ ਕੇਸ 420 ਦਾ ਆ ਜਾਂਦਾ। 420 ਦਾ ਕੇਸ ਵੀ ਬੈਂਕ ਛੇਤੀ ਕਰਦੀ ਨਹੀਂ ਹੈਗੀ। ਇਹ ਜਿਹੜੇ ਮਤਲਬ ਰਿਕਵਰੀ ਦਾ ਕੇਸ ਹੁੰਦਾ, ਤੁਹਾਡੇ ਤੇ ਰਿਕਵਰੀ ਦਾ ਕੇਸ ਪਾਉਂਦੇ ਨੇ। ਇਹ ਜਿਹੜੇ ਕੇਸ ਨੇ, ਇੱਥੇ ਤੱਕ ਬੈਂਕ ਕਦੇ ਵੀ ਜਾਂਦਾ ਨਹੀਂ ਹੈਗਾ। ਬੈਂਕ ਨੂੰ ਕੀ ਹੁੰਦਾ ਕਿ ਕਿਵੇਂ ਨਾ ਕਿਵੇਂ ਸਾਡੇ ਪੈਸੇ ਮੁੜਨ। ਲੇਕਿਨ ਜਦੋਂ ਦੋਸਤੋ ਸਾਰੀਆਂ ਚੀਜ਼ਾਂ ਲੰਘ ਜਾਂਦੀਆਂ ਨੇ, ਉਹਨਾਂ ਨੂੰ ਇਸ ਨੌਬਤ ਤੇ ਆਉਣ ਤੋਂ ਪਹਿਲਾਂ, ਜਦੋਂ ਮੰਨ ਲਓ ਤੁਸੀਂ ਆਹ ਜਿਹੜੀਆਂ ਮੈਂ ਤੁਹਾਨੂੰ ਕੇਸ ਵਾਲੀਆਂ ਗੱਲਾਂ ਦੱਸੀਆਂ ਨੇ, ਇਹ ਤੋਂ ਪਹਿਲਾਂ ਫਿਰ ਬੈਂਕ ਕੀ ਕਰਦਾ ਹੈ? ਤੁਹਾਨੂੰ ਮਤਲਬ ਐਡਜਸਟਮੈਂਟ ਲਈ ਤੁਹਾਡੇ ਨਾਲ ਮਤਲਬ ਉਹ ਤਾਲਮੇਲ ਕਰਦੇ ਆ ਕਿ ਤੁਸੀਂ ਸਾਡੇ ਨਾਲ ਐਡਜਸਟਮੈਂਟ ਕਰ ਲਓ। ਉਹਨੂੰ ਐਡਜਸਟਮੈਂਟ ਸਕੀਮ ਹੀ ਕਹਿੰਦੇ ਨੇ। ਉਹ ਕੁਝ ਸਮਾਂ, ਕੁਝ ਸਾਲ ਚ ਕੁਝ ਸਮਾਂ ਦਿੰਦੇ ਨੇ ਉਹ। ਤਾਂ ਉਹਦੇ ਚ ਫਿਰ ਜਿਹੜੀ ਮੈਨੇਜਰ ਨੂੰ ਪਾਵਰ ਹੁੰਦੀ ਆ, ਉਹ ਤੁਹਾਡੇ ਨਾਲ ਤੁਹਾਨੂੰ ਮਾਫੀ ਦੇ ਸਕਦੇ ਆ। ਹੁਣ ਸਪੋਜ਼ ਕਰ ਲਓ ਤੁਹਾਡਾ ਦੋਸਤੋ, ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆਂਗਾ ਕਿ ਲੋਨ ਤੁਹਾਡਾ ਵੱਧ ਕੇ ਦੁੱਗਣਾ ਤਿੱਗਣਾ ਹੋ ਚੁੱਕਿਆ ਗਾ, ਲੇਕਿਨ ਤੁਸੀਂ ਕਹਿੰਦੇ ਹੋ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ ਜੀ, ਮੈਂ ਪੈਸੇ ਨਹੀਂ ਭਰ ਸਕਦਾ, ਤੇ ਤੁਸੀਂ ਫਿਰ ਉਹ ਤੁਹਾਨੂੰ ਕਹਿੰਦੇ ਨੇ ਅੱਧਾ ਵਿਆਜ ਮਾਫ ਕਰ ਦਿੰਦੇ ਆ। ਜਦੋਂ ਤੁਸੀਂ ਅੱਧੇ ਵਿਆਜ ਤੋਂ ਵੀ ਅਸਮਰਥਾ ਜ਼ਾਹਰ ਕਰ ਦਿੰਦੇ ਹੋ ਕਿ ਨਹੀਂ ਮੇਰੇ ਕੋਲ ਪੈਸੇ ਹੈਗੇ, ਤਾਂ ਹੌਲੀ ਹੌਲੀ ਉਹ ਹੋਰ ਮਤਲਬ ਪਰਸੈਂਟ ਕਹਿੰਦੇ ਨੇ ਇੰਨਾ ਘਟਾ ਦਿੰਦੇ ਆ, ਇੰਨਾ ਘਟਾ ਦਿੰਦੇ ਆ। ਆਖਰ ਨੂੰ ਉਹ ਤੁਹਾਨੂੰ ਕਹਿੰਦੇ ਨੇ ਕਿ ਅਸੀਂ ਚਲੋ ਤੁਹਾਨੂੰ ਸਾਰੇ ਵਿਆਜ ਛੱਡਿਆ, ਸਾਡਾ ਮੂਲ ਮੂਲ ਦੇ ਦਿਓ। ਹੁਣ ਦੇਖੋ ਦੋਸਤੋ, ਜੇ ਆਪਾਂ ਦੇਖੀਏ ਤਾਂ ਕਿੰਨਾ ਵੱਡਾ ਤੁਹਾਡਾ ਫਾਇਦਾ ਹੋ ਗਿਆ। ਜਿਹੜਾ ਇੰਨਾ ਵਿਆਜ ਤੁਹਾਨੂੰ ਪਿਆ ਸੀਗਾ, ਤੁਸੀਂ ਕੇਸ ਤੋਂ ਵੀ ਬਚ ਜਾਓਗੇ, ਤੁਸੀਂ ਮਤਲਬ ਤੁਹਾਡਾ ਉਹ ਵੀ ਮਾਫ ਹੋ ਜਾਏਗਾ। ਲੇਕਿਨ ਜੇ ਤੁਸੀਂ ਫਿਰ ਵੀ ਕਹਿੰਦੇ ਹੋ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਇੰਨੇ ਪੈਸੇ ਨਹੀਂ ਭਰ ਸਕਦਾ, ਫਿਰ ਜਿਹੜੀ ਮੈਂ ਤੁਹਾਨੂੰ ਕਹਾਣੀ ਸੁਣਾਈ ਆ, ਫਿਰ ਉੱਥੇ ਆ ਕੇ ਕੀ ਹੁੰਦਾਗਾ ਕਿ ਫਿਰ ਉਹ ਕਹਿੰਦੇ ਨੇ ਚਲੋ ਯਾਰ ਤੂੰ ਮਤਲਬ ਜੇ ਸਾਰੇ ਨਹੀਂ ਭਰ ਸਕਦਾ ਤੇ ਉਹਦੇ ਚੋਂ 75% ਹੀ ਭਰ ਦੇ। 75% ਮੰਨ ਲਓ ਜੇ ਲੱਖ ਹੈਗਾ ਤਾਂ 75,000 ਰੁਪਇਆ ਭਰ ਦੇ। ਤੇ ਫਿਰ ਵੀ ਤੁਸੀਂ ਅਸਮਰਥਾ ਜ਼ਾਹਰ ਕਰਦੇ ਹੋ, ਫਿਰ ਉਹ ਕਹਿੰਦੇ ਨੇ ਚੱਲ ਯਾਰ ਤੂੰ ਐਂ ਕਰ, ਮੂਲ ਦੇ ਵਿੱਚੋਂ ਅੱਧਾ ਭਰ ਦੇ। ਲੇਕਿਨ ਤੁਸੀਂ ਕਹਿੰਦੇ ਮੇਰੇ ਕੋਲ ਤਾਂ ਪੈਸੇ ਹੈ ਹੀ ਨਹੀਂ, ਤਾਂ ਬੈਂਕ ਕਹਿੰਦਾ ਤੂੰ ਦਿੰਦਾ ਕੀ ਹੈ, ਤੂੰ ਦੇ ਕੀ ਸਕਦਾ ਹੈਗਾ ਤੂੰ? ਉੱਥੇ ਆ ਕੇ ਬੈਂਕ ਜਦੋਂ ਫਿਰ ਮਤਲਬ ਇਸ ਸਥਿਤੀ ਤੇ ਆ ਜਾਂਦਾ, ਫਿਰ ਤੁਸੀਂ ਆਪਣਾ ਠਾਹ ਸੋਟਾ ਮਾਰ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਦੱਸਿਆ, ਫਿਰ ਤੁਸੀਂ ਕਹਿ ਸਕਦੇ ਹੋ ਕਿ ਮੈਂ ਤਾਂ ਜੀ 35% ਹੀ ਭਰ ਸਕਦਾ ਜਾਂ 25% ਹੀ ਭਰ ਸਕਦਾਗਾ, ਇਹ ਲੈਣੇ ਨੇ ਲੈ ਲਓ, ਮੇਰੇ ਕੋਲ ਹੋਰ ਕੋਈ ਪੈਸਾ ਨਹੀਂ। ਪਰ ਉਹਦੀ ਸ਼ਰਤ ਇੱਕ ਹੁੰਦੀ ਆ ਕਿ ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ ਤਾਂ ਤੁਹਾਨੂੰ ਉਹ ਪੈਸੇ ਭਰਨੇ ਪੈਂਦੇ ਨੇ ਕੁਝ ਦਿਨਾਂ ਦੇ ਵਿੱਚ ਹੀ। ਖਾਸ ਤੌਰ ਤੇ ਪਹਿਲਾਂ ਤਾਂ ਉਹ ਕਹਿੰਦੇ ਨੇ ਕਿ ਅੱਜ ਕੁਛ ਨਾ ਕੁਛ ਜਮ੍ਹਾਂ ਕਰਾ, ਤੇ ਬਾਕੀ ਦਾ ਤੁਹਾਨੂੰ ਉਹ 15 ਦਿਨਾਂ ਦਾ ਸਮਾਂ ਦੇ ਦਿੰਦੇ ਨੇ। ਜੇ ਤੁਸੀਂ ਮਤਲਬ ਲੱਖ ਸੀਗਾ, ਲੱਖ ਦੇ ਵਿੱਚੋਂ ਤੁਹਾਡਾ 25,000 ਤੇ ਗੱਲ ਮੁੱਕ ਗਈ, ਉਹ ਕਹਿਣਗੇ 5 ਜਾਂ 10,000 ਅੱਜ ਦੇ ਦੇ, ਬਾਕੀ ਦਾ ਤੈਨੂੰ 15 ਦਿਨਾਂ ਦਾ ਸਮਾਂ ਦਿੱਤਾ, ਉਦੋਂ ਤੱਕ ਦੇ ਦੇ। ਜੇ ਤਾਂ ਤੁਸੀਂ ਉਦੋਂ ਤੱਕ ਦੇ ਦਿੰਦੇ ਹੋ, ਫਿਰ ਤੁਹਾਡਾ ਖਹਿੜਾ ਛੁੱਟ ਜਾਂਦਾ। ਪਰ ਉੱਥੇ ਤੁਹਾਡੀ ਇੱਕ ਨੁਕਸਾਨ ਸਿਰਫ ਤੁਹਾਡਾ ਹੁੰਦਾ ਕਿ ਤੁਹਾਡੇ ਇਹ ਐਡਜਸਟਮੈਂਟ ਸਕੀਮ ਵਾਲਾ ਜਿਹੜਾ ਹੈਗਾ ਉਹ ਖਾਤੇ ਤੇ ਚੜ੍ਹ ਜਾਂਦਾ, ਤੁਸੀਂ ਦੁਬਾਰਾ ਲੋਨ ਨਹੀਂ ਬੈਂਕ ਤੋਂ ਫਿਰ ਕਾਫੀ ਟਾਈਮ ਲੈ ਸਕਦੇ। 8-10 ਸਾਲ ਤਾਂ ਤੁਹਾਨੂੰ ਲੋਨ ਫਿਰ ਮਿਲਦਾ ਨਹੀਂ, ਪੱਕਾ ਹੀ ਸਿਬਲ ਤੁਹਾਡਾ ਖਰਾਬ ਹੋ ਜਾਂਦਾ ਹੈ। ਇਹ ਚੀਜ਼ ਬੈਂਕ ਕਈ ਵਾਰੀ ਫਿਰ ਕਹਿੰਦੇ ਵੀ ਨੇ ਤੁਹਾਨੂੰ ਵੀ ਕੋਈ ਨਾ ਜੀ, ਇਹ ਅਸੀਂ ਨਹੀਂ ਕਰਦੇ, ਤੁਹਾਡਾ ਠੀਕ ਰਹੇਗਾ, ਲੇਕਿਨ ਉਹ ਕਰ ਦਿੰਦੇ ਨੇ ਉਹ, ਉਹਦੇ 'ਚ ਕੋਈ ਦੋ ਰਾਵਾਂ ਨਹੀਂ। ਇੰਨਾ ਕੁ ਤੁਹਾਡਾ ਨੁਕਸਾਨ ਹੁੰਦਾ, ਪਰ ਨਾ ਕੇਸ ਤੁਹਾਡੇ ਤੇ ਹੋਵੇ। ਕੇਸ ਕਦੋਂ ਹੁੰਦਾ ਹੈ? ਬੈਂਕ ਕੇਸ ਦੇ ਰਸਤੇ ਕਦੋਂ ਪੈਂਦੀ ਆ? ਡਾਕੂਮੈਂਟਾਂ ਦੇ ਜਿਹੜੇ ਤੁਹਾਡੇ ਸਾਈਨ ਕਰਾਏ ਹੁੰਦੇ ਨੇ, ਜਿਵੇਂ ਮੈਂ ਤੁਹਾਨੂੰ ਕਿਹਾ ਕਿ 138 ਦਾ ਕੇਸ ਇਹ ਉਹ, ਉਦੋਂ ਜਦੋਂ ਤੁਸੀਂ ਫਿਰ ਇਹ ਵੀ ਨਹੀਂ ਦਿੰਦੇ, ਜਦੋਂ ਤੁਸੀਂ ਕਹਿੰਦੇ ਵੀ ਇਹ ਤਾਂ ਪੈਸੇ ਦੇਣੇ ਹੀ ਨਹੀਂ, ਫਿਰ ਬੈਂਕ ਨੂੰ ਇਹ ਹੁੰਦਾ ਵੀ ਹੁਣ ਨਹੀਂ ਇਹ ਬੰਦਾ ਲੋਟ ਆਉਂਦਾ। ਫਿਰ ਉਹ ਕੋਈ 100 ਚੋਂ 00.1 ਅੱਧਾ ਕੇਸ ਹੈ ਕੋਈ ਜਿਹੜੇ ਤੇ ਫਿਰ ਉਹ ਅਦਾਲਤ ਜਾਂਦੇ ਨੇ, ਨਹੀਂ ਅਦਾਲਤ ਦੇ ਵਿੱਚ ਬੈਂਕ ਛੇਤੀ ਕਰਿਆ ਜਾਂਦੀ ਨਹੀਂ ਹੈਗੀ। ਸੋ ਦੋਸਤੋ, ਬੈਂਕ ਦੇ ਲਈ ਜੋ ਲੋਨ ਲਈ ਮੈਂ ਤੁਹਾਨੂੰ ਗੱਲ ਕੀਤੀ ਹੈ, ਡਰਨ ਦੀ ਕੋਈ ਲੋੜ ਨਹੀਂ। ਡਰ ਕੇ ਕਦੇ ਵੀ ਕੋਈ ਮਤਲਬ ਉਹ ਨਾ ਕਰੋ, ਲੇਕਿਨ ਲੋਨ ਲੈ ਕੇ ਭਰੋ ਲਾਜ਼ਮੀ। ਮੈਂ ਮਤਲਬ ਇਹ ਨਹੀਂ ਕਹਿੰਦਾ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਮਤਲਬ ਲੋਨ ਭਰਨੇ ਬੰਦ ਕਰ ਦਿਓ। ਮੈਂ ਸਿਰਫ ਇਹ ਕਹਿ ਰਿਹਾ ਕਿ ਜੇ ਤੁਹਾਡੀ ਮਜਬੂਰੀ ਕੋਈ ਹੋ ਗਈ, ਕੋਈ ਤੁਹਾਡੇ ਡੈਥ ਹੋ ਗਈ, ਕਿਸੇ ਤਰ੍ਹਾਂ ਵੀ ਬੰਦੇ ਦਾ ਕਈ ਵਾਰੀ ਕੋਈ ਮਤਲਬ ਮਸਲਾ ਐਸਾ ਹੋ ਜਾਂਦਾ, ਕਾਰੋਬਾਰ ਖਰਾਬ ਹੋ ਗਿਆ, ਫਿਰ ਤੁਹਾਨੂੰ ਡਰਨ ਦੀ ਲੋੜ ਨਹੀਂ। ਫਿਰ ਤੁਸੀਂ ਐਨ ਸਾਰੀਆਂ ਸਥਿਤੀਆਂ ਦਾ ਮੁਕਾਬਲਾ ਕਰੋ। ਲਾਸਟ ਤੇ ਜਦੋਂ ਬੈਂਕ ਆਪਣੇ ਹੱਥ ਖੜੇ ਕਰ ਦਿੰਦਾ ਕਿ ਦੇ ਕੀ ਦਿੰਨਾ, ਫਿਰ ਉਦੋਂ ਤੁਸੀਂ ਮਤਲਬ ਆਪਣਾ ਕਿਵੇਂ ਨਾ ਕਿਵੇਂ ਜੋ ਮਰਜ਼ੀ ਐਡਜਸਟਮੈਂਟ ਕਰੋ, ਫਿਰ ਪੈਸਿਆਂ ਦਾ ਅਰੇਂਜਮੈਂਟ ਕਰਕੇ ਤੁਸੀਂ ਬੈਂਕ ਨੂੰ ਦੇ ਸਕਦੇ ਹੋ। ਤੁਹਾਡਾ ਸਾਰਾ ਹੀ ਮਤਲਬ ਜਿਹੜਾ ਹੈਗਾ ਲਕੀਰ ਫਿਰ ਜਾਂਦੀ ਆ। ਸੋ ਦੋਸਤੋ, ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਜਰੂਰ ਲਾਈਕ ਤੇ ਸ਼ੇਅਰ ਜਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਫੋਲੋ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।